ਬੀਤੇ ਦਿਨੀ ਗੁਰੂ ਰਾਮਦਾਸ ਮੈਡੀਕਲ ਇੰਸਟੀਚਿਊਟ ਵਿਖੇ ਐਮ ਬੀ ਬੀ ਐਸ ਕਰ ਰਹੀ ਛੱਬੀ ਸਤਾਈ ਸਾਲਾ ਹੋਣਹਾਰ ਵਿਦਿਆਰਥਣ ਡਾਕਟਰ ਪੰਪੋਸ ਨੂੰ ਉਸ ਦੀ ਮਾਂ ਦੇ ਦੱਸਣ ਮੁਤਾਬਕ ਪਿਛਲੇ ਛੇ ਸਾਲਾਂ ਤੋਂ ਜਾਤੀ ਅਤੇ ਮਾਨਸਿਕ ਤੌਰ ਦੇ ਉੱਤੇ ਕਾਲਜ ਦੇ ਕੁਝ ਵਿਦਿਆਰਥੀਆਂ ਅਤੇ ਸਟਾਫ ਵੱਲੋਂ ਇੰਨਾ ਜਲੀਲ ਕੀਤਾ ਗਿਆ ਕਿ ਆਖਰ ਨੂੰ ਆਪਣੇ ਭਵਿੱਖ ਲਈ ਸੁਨਹਿਰੇ ਸੁਪਨੇ ਸਿਰਜ ਰਹੀ ਡਾਕਟਰ ਪੰਪੋਸ ਨੂੰ ਆਤਮ ਹੱਤਿਆ ਲਈ ਮਜਬੂਰ ਹੋਣਾ ਪਿਆ। ਡਾਕਟਰ ਪੰਪੋਸ ਨੂੰ ਇਨਸਾਫ ਦਿਵਾਉਣ ਦੇ ਲਈ ਬਹੁਜਨ ਸਮਾਜ ਪਾਰਟੀ ਵੱਲੋਂ ਅਠਾਰਾਂ ਮਾਰਚ ਦੋ ਹਜ਼ਾਰ ਤੇਈ ਨੂੰ ਪੂਰੇ ਪੰਜਾਬ ਭਰ ਦੇ ਵਿੱਚ ਕੈਂਡਲ ਮਾਰਚ ਕੀਤੇ ਗਏ। ਇਸੇ ਤਹਿਤ ਹੀ ਹਲਕਾ ਸੁਨਾਮ ਦੇ ਪਿੰਡ ਲੌਂਗੋਵਾਲ ਵਿਖੇ ਵੀ ਕੈਂਡਲ ਮਾਰਚ ਕੀਤਾ ਗਿਆ, ਜਿਸ ਵਿੱਚ ਬਸਪਾ ਦੇ ਸੀਨੀਅਰ ਆਗੂ ਤੇ ਸਿਹਤ ਵਿਭਾਗ ਦੇ ਸਾਬਕਾ deputy director doctor Makhan Singh Sangrur, Pavittar Singh Sangrur, Rajinder Singh, ਹਲਕਾ ਸੁਨਾਮ ਦੇ ਬਹੁਜਨ ਸਮਾਜ ਪਾਰਟੀ ਦੇ ਪ੍ਰਧਾਨ ਸ਼ੇਰ ਸਿੰਘ ਝਾੜੋਂ ਤੇ ਲੌਂਗੋਵਾਲ ਤੋਂ ਬਸਪਾ ਆਗੂ ਅਜੈਬ ਸਿੰਘ, ਹਰਵੰਸ ਸਿੰਘ, ਰਾਮ ਸਿੰਘ, ਕਸ਼ਮੀਰ ਸਿੰਘ ਤੋਂ ਇਲਾਵਾ ਬਸਪਾ ਦੇ ਵਰਕਰ ਇਸ ਕੈਂਡਲ ਮਾਰਚ ਦੇ ਵਿੱਚ ਸ਼ਾਮਲ ਹੋਏ। ਵਿੱਦਿਅਕ ਅਦਾਰਿਆਂ ਦੇ ਵਿੱਚ ਐਸਸੀ ਕੈਟਾਗਰੀ ਬੱਚਿਆਂ ਨਾਲ ਹੁੰਦੀ ਧੱਕਾਸ਼ਾਹੀ ਦੇ ਬਾਰੇ ਆਓ ਸੁਣਦੇ ਹਾਂ ਡਾਕਟਰ ਮੱਖਣ ਸਿੰਘ ਸੰਗਰੂਰ ਦੇ ਵਿਚਾਰ।
ਪ੍ਰਸਿੱਧ ਕਵੀ ਡਾਕਟਰ ਇਕਬਾਲ ਦੀਆਂ ਸਤਰਾਂ ਨੇ ਕਿ ਆ ਸ਼ੂਦਰ ਕੇ ਲਈ ਹਿੰਦੁਸਤਾਨ ਗਮਖਾਨਾ ਹੈ, ਦਰਦ ਇਨਸਾਨੀ ਸੇ ਇਸ ਬਸਤੀ ਕਾ ਦਿਲ ਬੇਗਾਨਾ ਹੈ। ਭਾਰਤ ਦੇ ਵਿੱਚ ਨਾਰਾ ਲਾਇਆ ਜਾਂਦਾ ਹੈ ਕਿ ਬੇਟੀ ਬਚਾਓ ਅਤੇ ਬੇਟੀ ਪੜ੍ਹਾਓ। ਅਸੀਂ ਬੇਟੀਆਂ ਬਚਾ ਵੀ ਲੈਂਦੇ ਹਾਂ ਅਤੇ ਪੜ੍ਹਾ ਵੀ ਲੈਂਦੇ ਹਾਂ ਅਤੇ ਉੱਚੇ ਮੁਕਾਮਾਂ ਤੇ ਪਹੁੰਚਾ ਵੀ ਲੈਂਦੇ ਹਾਂ, ਬਾਵਜੂਦ ਇਸ ਦੇ ਸਾਨੂੰ ਮਾਣ ਸਨਮਾਨ ਦੀ ਜਗ੍ਹਾ ਮਿਲਦੀ ਆ ਤਾਂ ਸਿਰਫ ਮੌਤ। ਮੈਡੀਕਲ ਅਦਾਰਿਆਂ ਦੇ ਵਿੱਚ ਜਾਂ ਐਡੇ ਉੱਚੇ ਅਦਾਰੇ ਜਿੱਥੇ ਜ਼ਿਆਦਾਤਰ ਪੜ੍ਹੇ ਲਿਖੇ ਲੋਕ ਹੀ ਜਾਂਦੇ ਨੇ, ਕਿ ਜਾਂ ਜਦੋਂ ਤੁਸੀਂ ਵਿਦਿਆਰਥੀ ਜੀਵਨ 'ਚ ਰਹੇ ਉਦੋਂ ਵੀ ਇਸ ਤਰ੍ਹਾਂ ਦੀਆਂ ਘਟਨਾਵਾਂ ਹੁੰਦੀਆਂ?
ਮੈਂ ਦੱਸਣਾ ਚਾਹੁੰਦਾ, ਸਭ ਤੋਂ ਪਹਿਲਾਂ ਮੈਂ ਦੱਸ ਰਿਹਾ, ਮੈਂ ਡਾਕਟਰ ਮੱਖਣ ਸਿੰਘ, ਸਾਬਕਾ ਡਿਪਟੀ ਡਾਇਰੈਕਟਰ ਸਿਹਤ ਵਿਭਾਗ ਪੰਜਾਬ, ਤੇ ਮੈਂ ਬਹੁਜਨ ਸਮਾਜ ਪਾਰਟੀ ਦਾ ਆਗੂ ਹਾਂ। ਮੇਰੇ ਨਾਲ ਹਲਕਾ ਸੁਨਾਮ ਦੀ ਬਹੁਜਨ ਸਮਾਜ ਦੀ ਪੂਰੀ ਟੀਮ ਹੈ। ਸਾਡੇ ਹਲਕਾ ਪ੍ਰਧਾਨ ਨੇ ਸਰਦਾਰ ਸ਼ੇਰ ਸਿੰਘ ਜੀ ਤੇ ਕਸ਼ਮੀਰ ਸਿੰਘ ਜੀ ਨੇ, ਡਾਕਟਰ ਹਰਬੰਸ ਜੀ ਨੇ, ਰਾਮ ਸਿੰਘ ਜੀ ਨੇ, ਪਵਿੱਤਰ ਜੀ ਨੇ, ਹੋਰ ਸਾਰੇ ਸਾਥੀ। ਮੈਂ ਜੇ ਨਾਮ ਲਵਾਂਗਾ ਤਾਂ ਬਹੁਤ ਸਮਾਂ ਲੱਗੇਗਾ। ਅੱਜ ਪੂਰੇ ਪੰਜਾਬ ਦੇ ਵਿੱਚ ਇੱਕ ਸੌ ਸਤਾਰਾਂ ਵਿਧਾਨ ਸਭਾ ਹਲਕਿਆਂ ਦੇ ਵਿੱਚ ਜੋ ਬੇਟੀ ਪੰਪੋਸ਼ ਦੀ ਮੌਤ ਹੋ ਗਈ ਹੈ ਪਿਛਲੇ ਦਿਨੀ, ਜੋ Amritsar ਦੇ ਗੁਰੂ ਰਾਮਦਾਸ ਮੈਡੀਕਲ ਕਾਲਜ ਵਿੱਚ ਪੜ੍ਹਦੀ ਸੀ। ਗੁਰੂ ਰਾਮਦਾਸ ਮੈਡੀਕਲ ਕਾਲਜ ਇਹ ਇੱਕ ਸਿੱਖਾਂ ਦੀ ਸੰਸਥਾ ਹੈ, ਘੱਟ ਗਿਣਤੀ ਦੀ ਸੰਸਥਾ ਹੈ। ਉਸ 'ਚ ਪੜ੍ਹਦੀ ਸੀ ਜਿਹੜਾ ਚੌਥੀ ਪਾਤਸ਼ਾਹੀ ਦੇ ਨਾਂ ਤੇ ਬਣਿਆ ਹੋਇਆ, ਤੇ ਉਹ ਪਿਛਲੇ ਦਿਨੀ ਉਸਨੇ ਆਪਣੀ ਆਤਮ ਹੱਤਿਆ ਕਰਕੇ ਜਿਹੜੀ ਆਪਣੀ ਜੀਵਨ ਖਤਮ ਕਰ ਲਿਆ। ਤੇ ਇਹ ਜਿਹੜਾ ਪਹਿਲੀ ਘਟਨਾ ਨਹੀਂ ਹੈ। ਮੈਂ ਮੈਡੀਕਲ ਕਾਲਜ 'ਚ ਰਿਹਾ, ਮੇਰੇ ਬੱਚੇ ਵੀ ਮੈਡੀਕਲ ਕਾਲਜਾਂ 'ਚ ਪੜ੍ਹੇ ਨੇਗੇ, ਤੇ ਸਾਡੇ ਤੁਹਾਨੂੰ ਰੋਹਿਤ ਵੇਮੁਲੇ ਦਾ ਨਾਮ ਵੀ ਯਾਦ ਹੋਊਗਾ, ਤੁਹਾਨੂੰ ਡਾਕਟਰ ਪੱਲਵੀ ਦਾ ਨਾਮ ਵੀ ਯਾਦ ਹੋਊਗਾ। ਹੋਰ ਇਸ ਤਰ੍ਹਾਂ ਬਹੁਤ ਸਾਰੀਆਂ ਐਗਜ਼ਾਮਪਲ ਦਿੱਤੀਆਂ ਜਾ ਸਕਦੀਆਂ ਜਿੱਥੇ ਇਹ ਦੇਖਿਆ ਜਾਂਦਾ, ਜਾਤੀ ਦੇਖੀ ਜਾਂਦੀ ਆ। ਜਦੋਂ ਬੱਚਾ ਮੈਡੀਕਲ ਕਾਲਜ ਦੀ ਜਾਂ ਪ੍ਰੋਫੈਸ਼ਨਲ ਕਾਲਜ ਦੀ ਜਿਹੜੀ ਟੱਪਦਾ ਤਾਂ ਉਹਦੇ ਵਿੱਚ ਜਾਤੀ ਦੇਖੀ ਜਾਂਦੀ ਵੀ ਕਿਹੜੀ ਜਾਤੀ ਦਾ, ਐਸਸੀ ਹੈ, ਓਬੀਸੀ ਹੈ। ਓਬੀਸੀ ਨਾਲ ਘੱਟ ਤੇ ਐਸਸੀ ਜਿਹੜੇ ਹੈਗੇ ਆ ਸਮਾਜ ਦੇ ਸਾਡੇ ਬੱਚੇ, ਉਹਨਾਂ ਨਾਲ ਜਿਹੜੇ ਖਾਸ ਕਰਕੇ ਰਮਦਾਸੀਆਂ ਵਿੱਚ ਵੀ ਅਸੀਂ ਜਾਂਦੇ ਹਾਂ ਪੜ੍ਹਨ ਉੱਥੇ, ਜਾਂ ਬਾਲਮੀਕੀ ਜਾਂਦੇ ਉੱਥੇ ਪੜ੍ਹਨ, ਉਹਨਾਂ ਨਾਲ ਜਿਹੜਾ ਪੈਰ ਪੈਰ ਤੇ ਵਿਤਕਰਾ ਹੁੰਦਾ। ਬਾਕੀ ਜਿਹੜੀ ਸਾਡੀ ਪੜ੍ਹਾਈ ਸਾਢੇ ਚਾਰ ਸਾਲਾਂ 'ਚ ਖਤਮ ਹੋਣੀ ਹੁੰਦੀ ਆ, ਇੰਟਰਨਸ਼ਿਪ ਪਾ ਕੇ ਸਾਢੇ ਪੰਜ ਸਾਲਾਂ 'ਚ ਖਤਮ ਹੋ ਜਾਂਦੀ ਆ। ਅਸੀਂ ਇਹ ਐਗਜ਼ਾਮਪਲਾਂ ਵੀ ਨੇ ਜਿੱਥੇ ਬੱਚਿਆਂ ਨੂੰ ਦਸ ਦਸ ਸਾਲ ਲਾਉਣੇ ਪਏ ਨੇ, ਡਿਗਰੀਆਂ ਪੂਰੀਆਂ ਕਰਨ ਦੇ ਵਿੱਚ ਦਸ ਦਸ ਸਾਲ ਲਾਉਣੇ ਪਏ ਨੇਗੇ। ਅਸੀਂ ਮੈਡੀਕਲ ਕਾਲਜਾਂ ਦੇ ਵਿੱਚ, ਪ੍ਰੋਫੈਸ਼ਨਲ ਕਾਲਜਾਂ ਦੇ ਵਿੱਚ ਆਪਣੇ ਰਹਿਬਰਾਂ ਦਾ ਨਾਮ ਤੱਕ ਨਹੀਂ ਲੈ ਸਕਦੇ। ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਦਾ, ਸਾਹਿਬ ਸ਼੍ਰੀ ਕਾਂਸੀ ਰਾਮ ਜੀ ਦਾ, ਸ਼ਾਹੂ ਜੀ ਦਾ, ਫੂਲੇ ਜੀ ਦਾ, ਮਹਾਤਮਾ ਬੁੱਧ ਦਾ, ਸਤਿਗੁਰੂ ਰਵਿਦਾਸ ਜੀ ਮਹਾਰਾਜ ਦਾ, ਅਸੀਂ ਇਹਨਾਂ ਦੇ ਨਾਮ ਤੱਕ ਨਹੀਂ ਲੈ ਸਕਦੇ ਉੱਥੇ, ਕਿਉਂਕਿ ਜਦੋਂ ਅਸੀਂ ਇਹਨਾਂ ਦੇ ਨਾਂ ਲਵਾਂਗੇ ਜਾਂ ਇਹਨਾਂ ਦੇ ਅਸੀਂ ਕੋਈ ਜਨਮ ਦਿਨ ਮਨਾਵਾਂਗੇ ਜਾਂ ਇਹਨਾਂ ਦਾ ਸ਼ਹੀਦੀ ਦਿਨ ਮਨਾਵਾਂਗੇ, ਉੱਥੇ ਜਦੋਂ ਕੋਈ ਬੱਚੇ ਹੁੰਦੇ ਨੇ, ਛੋਟੀ ਉਮਰ ਦੇ ਹੁੰਦੇ ਨੇ, ਜ਼ਿਆਦਾਤਰ ਬਾਈ ਤੇਈ ਸਾਲ ਦੇ ਬੱਚੇ ਮੈਡੀਕਲ ਕਾਲਜ ਦੇ ਵਿੱਚ ਐਂਟਰ ਹੁੰਦੇ ਨੇ, ਨਾ ਤਾਂ ਉਹਨਾਂ ਨੂੰ ਇੰਨਾ ਗਿਆਨ ਵੀ ਹੁੰਦਾ, ਪਰ ਜਿਹਨਾਂ ਨੂੰ ਗਿਆਨ ਵੀ ਹੁੰਦਾ ਉਹ ਫਿਰ ਇਹ ਡਰਦੇ ਨੇ ਸਮਾਜ ਦੇ ਵਿੱਚੋਂ ਤੇ ਪ੍ਰੋਫੈਸਰਾਂ ਤੋਂ ਤਾਂ, ਕਿਉਂਕਿ ਜਿਹੜੀ ਮੈਡੀਕਲ ਕਾਲਜ ਦੇ ਵਿੱਚ ਜਾਨ ਹੈ ਨਾ, ਉਹ ਪ੍ਰੋਫੈਸਰ ਦੇ ਹੱਥ 'ਚ ਹੁੰਦੀ ਹੈ। ਤੁਹਾਨੂੰ ਜਿੰਨਾ ਵੀ ਮਰਜ਼ੀ ਆਉਂਦਾ, ਉਹ ਪ੍ਰੈਕਟੀਕਲ 'ਚ ਤੁਹਾਨੂੰ ਫੇਲ ਕਰਨ ਲੱਗੇ ਮਿੰਟ ਲਾਉਂਦੇ। ਪ੍ਰੈਕਟੀਕਲ 'ਚ ਵੱਖਰਾ ਪਾਸ ਹੋਣਾ ਹੁੰਦਾ, ਥਿਉਰੀ ਪੇਪਰਾਂ 'ਚੋਂ ਵੱਖਰਾ ਪਾਸ ਹੋਣਾ ਹੁੰਦਾ। ਇਹ ਘਟਨਾਵਾਂ ਸਾਡੇ ਨਾਲ ਵੀ ਵਾਪਰੀਆਂ। ਸਾਡੀ ਇੱਕ ਸਿਫਾਰਿਸ਼ ਨਹੀਂ ਹੁੰਦੀ ਕੋਈ, ਉਹ ਸਾਰੇ ਸਰਮਾਏਦਾਰ ਹੁੰਦੇ ਨੇ, ਉੱਚ ਜਾਤੀ ਦੇ ਹੁੰਦੇ ਨੇ, ਉਹਨਾਂ ਦੀ ਉੱਥੇ ਸਿਫਾਰਿਸ਼ ਹੁੰਦੀ ਹੈ। ਜ਼ਿਆਦਾਤਰ ਜਿਹੜੇ ਪ੍ਰੋਫੈਸਰ ਹੁੰਦੇ ਆ ਉੱਥੇ, ਉਹ ਉੱਚ ਜਾਤਾਂ ਦੇ ਹੀ ਹੁੰਦੇ ਨੇ। ਸਾਡੇ ਤਾਂ ਇੱਕ ਦੋ ਪਰਸੈਂਟ ਹੁੰਦੇ ਹੋਣਗੇ ਜਿਹੜੇ ਸਾਡੀ ਮਦਦ ਕਰਦੇ ਹੋਣਗੇ, ਪਰ ਨੱਬੇ, ਮੰਨ ਲਓ ਜੇ ਕਿਸੇ ਵੀ ਡਿਪਾਰਟਮੈਂਟ ਜਾਓ, ਉੱਥੇ ਤੁਹਾਨੂੰ ਹੈੱਡ ਕੌਣ ਮਿਲੂਗਾ? ਜਿਵੇਂ ਜੇ ਸਾਊਥ ਦੇ ਕਾਲਜਾਂ ਜਾਓ ਭੱਟਾਚਾਰੀਆ ਮਿਲੂ ਜਾਂ ਕੋਈ ਹੋਰ ਮਿਲੂਗਾ, ਤੇ ਸਾਡੇ ਕਾਲਜਾਂ ਜਾਓ ਕੋਈ ਵਰਮਾ ਮਿਲੂਗਾ, ਕੋਈ ਸ਼ਰਮਾ ਮਿਲੂਗਾ, ਕੋਈ ਗੁਪਤਾ ਮਿਲੂਗਾ। ਇਸ ਤਰ੍ਹਾਂ ਨਹੀਂ ਮਿਲਣਗੇ। ਅੱਜ ਤੁਸੀਂ ਆਪਣਾ, ਮੈਂ ਸੰਗਰੂਰ ਸ਼ਹਿਰ ਦਾ ਰਹਿਣ ਵਾਲਾ, ਤੁਸੀਂ ਸੰਗਰੂਰ ਸ਼ਹਿਰ ਦੇ ਵਿੱਚ ਚਲੇ ਜਾਓ, ਜਿੰਨੇ ਵੀ ਪ੍ਰਾਈਵੇਟ ਹਸਪਤਾਲ ਨੇਗੇ, ਇੱਕ ਡਾਕਟਰ ਨੂੰ ਛੱਡ ਕੇ ਡਾਕਟਰ ਜਗਮੋਹਨ ਸਿੰਘ ਸਾਡੇ ਭਾਈਚਾਰੇ ਦੇ, ਬਾਕੀ ਸਾਰੇ ਦੇ ਸਾਰੇ ਉੱਚ ਜਾਤੀ ਦੇ ਲੋਕਾਂ ਦੇ ਨੇਗੇ। ਮੈਡੀਕਲ ਕਾਲਜ ਜਿਹੜੇ ਵੱਡੇ ਵੱਡੇ ਪ੍ਰਾਈਵੇਟ ਕਾਲਜ ਨੇ ਜਾਂ ਪ੍ਰਾਈਵੇਟ ਹਸਪਤਾਲ ਨੇ, ਉਹ ਸਾਰੇ ਇਹਨਾਂ ਲੋਕਾਂ ਦੇ ਨੇਗੇ। ਇਸ ਕਰਕੇ ਸਾਡਾ ਜਿਹੜਾ ਹੈਗਾ ਉੱਥੇ ਜੀਣਾ, ਉੱਥੇ ਪੜ੍ਹਨਾ, ਉੱਥੇ ਲਿਖਣਾ, ਉੱਥੇ ਰਹਿਣਾ ਉੱਥੇ ਬਹੁਤ ਜ਼ਿਆਦਾ ਦੁਰਲੱਭ ਹੋ ਜਾਂਦਾ।
ਦੂਜਾ ਸਵਾਲ ਇਹ ਸੀਗਾ ਜੀ, ਜਿਸ ਤਰ੍ਹਾਂ ਨਾਲ ਬੱਚੇ ਬਹੁਤ ਪੜ੍ਹਾਈ ਵੀ ਕਰ ਲੈਂਦੇ ਹਾਂ ਅਸੀਂ, ਪਰ ਮਨੋਬਲ ਤੋਂ ਜਿਹੜਾ ਹੈਗਾ ਉਹ ਇੰਨਾ ਮਤਲਬ ਕਮਜ਼ੋਰ, ਜਿਵੇਂ ਹੁਣ ਆਪ ਜੀ ਬਜ਼ੁਰਗ ਹੋ ਗਏ, ਸਾਰੀ ਉਮਰ ਇਹ ਹੰਢਾਉਣਾ, ਅੱਜ ਦੇ ਬੱਚੇ ਮਾਨਸਿਕ ਤੌਰ ਦੇ ਉੱਤੇ ਇੰਨੇ ਕਮਜ਼ੋਰ ਹੋ ਗਏ ਨੇ ਵੀ ਉਹ ਜਿਵੇਂ ਬਾਬਾ ਸਾਹਿਬ ਅੰਬੇਡਕਰ ਨੇ ਜਾਤੀ ਤੌਰ ਦੇ ਉੱਤੇ ਉਹ ਜਲਾਲਤ ਸਹਾਰੀ, ਗਿਆਨੀ ਦਿੱਤ ਸਿੰਘ ਜੀ ਦਾ ਨਾਮ ਆਉਂਦਾ, ਤਾਂ ਆਪਣੇ ਤਜਰਬੇ ਦੇ ਮੁਤਾਬਕ ਤੁਸੀਂ ਕੀ ਕਹਿਣਾ ਚਾਹੋਗੇ ਵੀ ਜਿਹੜਾ ਇਹ ਸਾਡੇ ਬੱਚੇ ਨੇ ਜਿਹੜੇ ਇਹ ਮਾਨਸਿਕ ਤੌਰ ਤੇ ਮਜ਼ਬੂਤ ਹੋਣ ਦੇ ਲਈ ਇਹਨਾਂ ਬਾਰੇ ਕੋਈ ਵਿਚਾਰ ਦਿਓ?
ਦੇਖੋ, ਤਸ਼ੱਦਦ ਸਹਿਣਾ, ਉਹਨੂੰ ਝੱਲਣਾ ਹਰ ਇੱਕ ਬੰਦੇ ਦੀ ਵੱਖਰੀ ਵੱਖਰੀ ਫਿਤਰਤ ਹੈ। ਤਸ਼ੱਦਦ ਤਾਂ ਬਾਬਾ ਸਾਹਿਬ ਦਾ ਹੀ ਬਹੁਤ ਹੋਇਆ, ਤਸ਼ੱਦਦ ਕਾਂਸੀ ਰਾਮ ਜੀ ਦਾ ਹੀ ਬਹੁਤ ਹੋਇਆ, ਪਰ ਉਹਨਾਂ ਨੇ ਝੱਲਿਆ ਵੀ, ਸਹਿਆ ਵੀ ਤੇ ਅੱਗੇ ਵੀ ਵਧੇ। ਉਹ ਸਾਨੂੰ ਜਿਹੜਾ ਇਹ ਮਾਨਸਿਕ ਗੁਲਾਮੀ ਵਿੱਚੋਂ ਨਿਕਲਣਾ ਪੈਣਾ। ਜਿਹੜੀ ਮਾਨਸਿਕ ਗੁਲਾਮੀ ਹੈ ਸਰੀਰਕ ਗੁਲਾਮੀ ਤੋਂ ਵੱਡੀ ਹੈ। ਸਾਨੂੰ ਆਪਣੀ ਹੀਨ ਭਾਵਨਾ, ਜਿਹਨੂੰ ਇਨਫੀਰੀਅਰਿਟੀ ਕੰਪਲੈਕਸ ਕਹਿੰਦੇ ਆ, ਸਾਨੂੰ ਉਹਦੇ ਵਿੱਚੋਂ ਨਿਕਲਣਾ ਪੈਣਾ। ਸਾਨੂੰ ਬੱਚਿਆਂ ਨੂੰ ਸੁਚੇਤ ਕਰਨਾ ਪੈਣਾ। ਜਦੋਂ ਸਾਡਾ ਬੱਚਾ ਸਕੂਲ ਦੇ ਵਿੱਚ ਜਾਂਦਾ ਜਾਂ ਕਾਲਜ ਦੇ ਵਿੱਚ ਜਾਂਦਾ ਜਾਂ ਕਿਸੇ ਪ੍ਰੋਫੈਸ਼ਨਲ ਕਾਲਜ ਦੇ ਵਿੱਚ ਜਾਂਦਾ, ਇੰਜੀਨੀਅਰ ਬਣ ਜਾਂਦਾ, ਵਕੀਲ ਬਣ ਜਾਂਦਾ, ਤਾਂ ਸਾਨੂੰ ਉਹਨੂੰ ਦੱਸਣਾ ਪੈਣਾ ਵੀ ਭਾਈ ਜਦੋਂ ਤੂੰ ਉਹ ਉੱਚ ਜਾਤੀ ਦੇ ਲੋਕਾਂ ਦੇ ਬਰਾਬਰ ਖੜੇਗਾ ਤਾਂ ਤੇਰੇ ਨਾਲ ਜਾਤੀ ਵਿਤਕਰਾ ਹੋ ਸਕਦਾ, ਤਾਂ ਤੂੰ ਇਹਨਾਂ ਇਹਨਾਂ ਪੁਆਇੰਟਾਂ ਤੇ ਉਹਨਾਂ ਨੂੰ ਜਵਾਬ ਦੇਣੇ ਆ। ਜੇ ਰਿਜ਼ਰਵੇਸ਼ਨ ਤੇ ਤੇਰੇ ਨਾਲ ਕੋਈ ਗੱਲ ਕਰਦਾ ਤਾਂ ਤੂੰ ਜਵਾਬ ਦੇਣਾ, ਜੇ ਤੁਹਾਡੀ ਕੋਈ ਸ਼ਕਲ ਤੇ ਗੱਲ ਕਰਦਾ ਤਾਂ ਜਵਾਬ ਦੇਣਾ, ਜੇ ਅਕਲ ਤੇ ਗੱਲ ਕਰਦਾ ਤਾਂ ਤੁਸੀਂ ਜਵਾਬ ਦੇਣਾ। ਸਾਡੇ ਬੱਚੇ ਜਵਾਬ ਨਹੀਂ ਦਿੰਦੇ ਹੈਗੇ, ਉਹ ਘੁੱਟ-ਘੁੱਟ ਕੇ ਮਰ ਜਾਂਦੇ ਉੱਥੇ। ਇਸ ਕਰਕੇ ਸਾਨੂੰ ਮਾਂ-ਬਾਪ ਦੀ ਡਿਊਟੀ ਹੈ ਇਹ ਤੇ ਸਾਡੇ ਲੀਡਰਾਂ ਦੀ ਵੀ ਡਿਊਟੀ ਹੈ ਵੀ ਅਸੀਂ ਆਪਣੀ ਜਿਹੜੀ ਪੀੜ੍ਹੀ ਹੈ ਉਹਨੂੰ ਸੁਚੇਤ ਕਰੀਏ ਤੇ ਜਾਤੀ ਨੂੰ ਲੁਕੋ ਕੇ ਨਾ ਰੱਖੀਏ। ਮਾਰ ਉਹ ਖਾਂਦੇ ਨੇ ਜਿਹੜੇ ਜਾਤੀ ਨੂੰ ਲੁਕੋ ਕੇ ਰੱਖਦੇ ਆ। ਮੈਂ ਜਾਤੀ ਨੂੰ ਲੁਕੋ ਕੇ ਨਹੀਂ ਰੱਖਿਆ ਕਦੇ ਵੀ।
ਸਰ ਇੱਕ
ਇਸ ਕਰਕੇ ਜਿਹੜਾ ਹੈਗਾ ਉਹ ਮੈਂ ਇਹੀ ਕਹੂੰਗਾ ਵੀ ਸਾਰੇ ਮਾਂ-ਬਾਪ ਤੇ ਸਾਰੇ ਜੋ ਅਸੀਂ ਲੀਡਰ ਆ, ਆਪਣੇ ਔਲਾਦ ਨੂੰ ਸੁਚੇਤ ਕਰੀਏ ਜਾਤੀ ਪ੍ਰਥਾ ਦੇ ਖਿਲਾਫ।
ਜੀ ਜੀ। ਸੋ ਦੋਸਤੋ, ਇਹ ਸਨ ਡਾਕਟਰ ਮੱਖਣ ਸਿੰਘ ਜੀ, ਹੈਲਥ ਡਿਪਾਰਟਮੈਂਟ ਦੇ ਵਿੱਚ ਡਿਪਟੀ ਡਾਇਰੈਕਟਰ ਰਹੇ ਨੇ ਤੇ ਬਹੁਜਨ ਸਮਾਜ ਪਾਰਟੀ ਦੇ ਬਹੁਤ ਉੱਘੇ ਆਗੂ ਸਨ। ਮੁੱਕਦੀ ਗੱਲ ਇਹ ਆ ਕਿ ਜਿੱਥੇ ਆਪਣੇ ਬੱਚਿਆਂ ਨੂੰ ਅਸੀਂ ਉੱਚ ਡਿਗਰੀਆਂ ਕਰਾਉਣੇ ਆ, ਉੱਥੇ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਦੀ ਜੀਵਨੀ ਹਰ ਇੱਕ ਦੇ ਘਰ ਹੋਣੀ ਚਾਹੀਦੀ ਆ, ਕਿਉਂਕਿ ਜੇ ਉਹਦੀ ਜੀਵਨੀ ਹੱਡਾਂ ਵਿੱਚ ਰਚੀ ਹੋਊਗੀ ਤਾਂ ਹੀ ਸਾਡਾ ਮਾਨਸਿਕ ਪੱਧਰ ਇੰਨਾ ਉੱਚਾ ਹੋ ਸਕਦਾ ਹੈ ਕਿ ਅਸੀਂ ਇਹ ਤਾਂ ਸਹਾਰਨਾ ਹੀ ਪੈਣਾ ਜੋ ਜਾਤ ਹੈ ਕਿ ਜਾਤੀ ਹੀ ਨਹੀਂ। ਸੋ ਜਿੰਨੇ ਵੀ ਇਸ ਕੈਂਡਲ ਮਾਰਚ ਦੇ ਵਿੱਚ ਸ਼ਾਮਲ ਹੋਏ, ਬਹੁਜਨ ਸਮਾਜ ਪਾਰਟੀ ਦੇ ਆਗੂ ਪਵਿੱਤਰ ਸਿੰਘ ਜੀ, ਹਰਬੰਸ ਸਿੰਘ ਜੀ, ਕਸ਼ਮੀਰ ਜੀ ਤੇ ਰਾਮ ਸਿੰਘ ਜੀ, ਆਪਣੇ ਇਹਨਾਂ ਬਾਕੀ ਸਾਰੇ ਜੋ ਵੀ ਪਿੰਡ ਵਾਸੀ ਇਸ ਕੈਂਡਲ ਮਾਰਚ ਦੇ ਵਿੱਚ ਇਕੱਠ ਦੇ ਰੂਪ ਵਿੱਚ ਸ਼ਾਮਲ ਹੋਏ, ਤੁਹਾਡਾ ਬਹੁਤ ਬਹੁਤ ਧੰਨਵਾਦ। ਤੇ ਆਖਰ ਦੇ ਵਿੱਚ ਸਾਨੂੰ ਸਭ ਨੂੰ ਏਕਤਾ ਅਤੇ ਏਕਾ ਬਣਾ ਕੇ ਰੱਖਣਾ ਪਵੇਗਾ ਤਾਂ ਕਿ ਡਾਕਟਰ ਪੰਪੋਜ਼ ਵਰਗੀਆਂ ਬੇਟੀਆਂ ਨੂੰ ਫੇਰ ਦੁਬਾਰਾ ਖੁਦਕੁਸ਼ੀ ਨਾ ਕਰਨੀ ਪਵੇ। ਸਾਨੂੰ ਇੱਕ ਮੈਂ ਲਾਸਟ ਦੇ ਵਿੱਚ ਹੋਰ ਗੱਲ ਆਈ ਮੇਰੇ ਡਾਕਟਰ ਸਾਹਿਬ, ਕੀ ਕੋਈ ਤੁਸੀਂ ਇਹੋ ਜਿਹਾ ਉਪਰਾਲਾ ਕਰ ਸਕਦੇ ਹੋ ਕਿ ਜਿਹੜੇ ਬੱਚਿਆਂ ਨਾਲ ਜਦੋਂ ਵੀ ਕੋਈ ਇਸ ਤਰ੍ਹਾਂ ਦੀ ਘਟਨਾ ਹੁੰਦੀ ਆ, ਉਹ ਦੁੱਖ ਤੁਹਾਨੂੰ ਆ ਕੇ ਦੱਸਣ? ਕੋਈ ਇਦਾਂ ਦੀ ਸੰਸਥਾ ਆਪਾਂ ਕ੍ਰੀਏਟ ਕਰ ਸਕਦੇ ਹਾਂ ਵੀ ਬੱਚੇ ਪਹਿਲਾਂ ਆ ਕੇ ਹੀ, ਜਿਵੇਂ ਡਾਕਟਰ ਪੰਪੋਜ਼ ਸੀ, ਬਹੁਤ ਹੋਣਹਾਰ ਬੱਚੀ ਸੀ, ਨੱਬੇ ਪਰਸੈਂਟ ਤੋਂ ਉੱਪਰ ਉਹਦੇ ਨੰਬਰ ਸੀਗੇ, ਇਹ ਬੱਚੀ ਪਰ ਆਪਣਾ ਦੁੱਖ ਨਹੀਂ ਕਿਤੇ ਜਾ ਕੇ ਦੱਸ ਸਕੀ।
ਬਹੁਜਨ ਸਮਾਜ ਪਾਰਟੀ ਇਕੱਲੀ ਰਾਜਨੀਤਿਕ ਸੰਸਥਾ ਹੀ ਨਹੀਂ, ਇਹ ਸਮਾਜਿਕ ਸੰਸਥਾ ਵੀ ਹੈ।
ਜੀ।
ਕਿਸੇ ਵੀ ਬੱਚੇ ਨੂੰ, ਜਿਵੇਂ ਹੁਣ ਬੱਚਿਆਂ ਨੂੰ ਪਿੱਛੇ ਵਜ਼ੀਫੇ ਦੀ ਪ੍ਰੋਬਲਮ ਆਉਂਦੀ ਸੀ, ਡਿਗਰੀਆਂ ਦੀ ਪ੍ਰੋਬਲਮ ਆਉਂਦੀ ਸੀ, ਜਿਹੜੇ ਵੀ ਲੋਕ ਸਾਨੂੰ ਅਸੀਂ ਦੱਸਦੇ ਸੀ ਆ ਕੇ, ਅਸੀਂ ਉਹਨਾਂ ਨੂੰ ਡਿਗਰੀਆਂ ਵੀ ਦਵਾਈਆਂ, ਅਸੀਂ ਉਹਨਾਂ ਦਾ ਵਜ਼ੀਫਾ ਵੀ ਦਵਾਇਆ। ਬੱਚਿਆਂ ਨੂੰ ਬੇਝਿਜਕ ਹੋ ਕੇ ਬਹੁਜਨ ਸਮਾਜ ਪਾਰਟੀ ਦੇ ਕਿਸੇ ਵੀ ਲੀਡਰ ਨਾਲ ਗੱਲ ਕਰਨੀ ਚਾਹੁ- ਚਾਹੀਦੀ ਹੈ। ਜੇ ਬੇਟੀ ਪੰਪੋਸ਼ ਨੇ ਵੀ ਸਾਡੇ, ਇਹ ਜਲੰਧਰ ਦੀ ਰਹਿਣ ਵਾਲੀ ਸੀਗੀ, ਜਲੰਧਰ ਦੇ ਵਿੱਚ ਸਾਡੀ ਬਹੁਤ ਵੱਡੀ ਯੂਨਿਟ ਹੈਗੀ ਆ, ਜੇ ਬੇਟੀ ਪੰਪੋਸ਼ ਨੇ ਸਾਡੇ ਨਾਲ ਗੱਲ ਕੀਤੀ ਹੁੰਦੀ ਨਾ, ਤਾਂ ਅਸੀਂ ਉਹ ਮਨੂਵਾਦੀਆਂ ਨੂੰ ਪਹਿਲਾਂ ਹੀ ਨੱਥ ਪਾ ਲੈਣੀ ਸੀ।
ਜੀ, ਧੰਨਵਾਦ। ਸੋ ਜੈ ਭੀਮ, ਜੈ ਭਾਰਤ।